ਆਸਾ ਮਹਿਲਾ ਤੀਜਾ। ਸਤਿਗੁਰ ਤੇ ਗੁਣ ਊਪਜੈ, ਜਾਂ ਪ੍ਰਭ ਮੇਲੈ ਸੋਇ। ਸਹਿਜੇ ਨਾਮ ਧਿਆਈਐ, ਗਿਆਨ ਪ੍ਰਗਟ ਹੋਏ। ਏ ਮਨ ਮਤ ਜਾਣੇ ਹਰ ਦੂਰ ਹੈ, ਸਦਾ ਵੇਖ ਹਦੂਰ। ਸਦ ਸੁਣਦਾ ਸਦ ਵੇਖਦਾ, ਸ਼ਬਦ ਰਿਆ ਭਰਪੂਰ। ਰਹਾਉ। ਗੁਰਮੁਖ ਆਪ ਪਛਾਣਿਆ, ਤਿਨੀ ਇਕ ਮਨ ਧਿਆਇਆ। ਸਦਾ ਰਵੈ ਪਿਰ ਆਪਣਾ, ਸੱਚੈ ਨਾਮ ਸੁਖ ਪਾਇਆ। ਏ ਮਨ ਤੇਰਾ ਕੋ ਨਹੀਂ, ਕਰ ਵੇਖ ਸ਼ਬਦ ਵਿਚਾਰ। ਹਰ ਸ਼ਰਣਾਈ ਭਜ ਪਉ, ਪਾਏ ਮੋਖ ਦੁਆਰ। ਸ਼ਬਦ ਸੁਣੀਐ ਸ਼ਬਦ ਬੁਝੀਐ, ਸੱਚ ਰਹੈ ਲਿਵ ਲਾਏ। ਸ਼ਬਦੇ ਹਉਮੈ ਮਾਰੀਐ, ਸੱਚੇ ਮਹਿਲ ਸੁਖ ਪਾਏ। ਇਸ ਜੁਗ ਮਹਿ ਸ਼ੋਭਾ ਨਾਮ ਕੀ, ਬਿਨ ਨਾਵੈ ਸ਼ੋਭ ਨਾ ਹੋਏ। ਏ ਮਾਇਆ ਕੀ ਸ਼ੋਭਾ ਚਾਰ ਦਿਹਾੜੇ, ਜਾਂਦੀ ਬਿਲਮ ਨ ਹੋਏ। ਜਿਨੀ ਨਾਮ ਵਿਸਾਰਿਆ, ਸੇ ਮੋਏ ਮਰ ਜਾਹੇ। ਹਰ ਰਸ ਸਾਧ ਨਾ ਆਇਓ, ਬਿਸ਼ਟਾ ਮਾਹਿ ਸਮਾਹਿ। ਇਕ ਆਪੇ ਬਖਸ਼ ਮਿਲਾਇਨ, ਅਨਦਿਨ ਨਾਮੇ ਲਾਏ। ਸੱਚ ਕਮਾਵੈ ਸੱਚ ਰਹੈ, ਸੱਚੇ ਸੱਚ ਸਮਾਹਿ। ਬਿਨ ਸ਼ਬਦੈ ਸੁਣੀਐ ਨਾ ਦੇਖੀਐ, ਜਗ ਬੋਲਾ ਅੰਨਾ ਫਰਮਾਏ। ਬਿਨ ਨਾਵੈ ਦੁਖ ਪਾਏ ਸੀ, ਨਾਮ ਮਿਲੈ ਤਿਸੈ ਰਜ਼ਾਏ। ਜਿਨ ਬਾਣੀ ਸਿਉ ਚਿਤ ਲਾਇਆ, ਸੇ ਜਨ ਨਿਰਮਲ ਪਰਵਾਣ। ਨਾਨਕ ਨਾਮ ਤਿਨ ਕਦੇ ਨਾ ਵਿਸਰੈ, ਸੇ ਦਰ ਸੱਚੇ ਜਾਣ। ਆਸਾ ਮਹਿਲਾ ਤੀਜਾ। ਸ਼ਬਦੋਂ ਹੀ ਭਗਤ ਜਾਪਦੇ, ਜਿਨ ਕੀ ਬਾਣੀ ਸੱਚੀ ਹੋਏ। ਵਿੱਚੋਂ ਆਪ ਗਿਆ ਨਾਉ ਮੰਨਿਆ, ਸੱਚ ਮਿਲਾਵਾ ਹੋਏ। ਹਰ ਹਰ ਨਾਮ ਜਨ ਕੀ ਪਤ ਹੋਏ, ਸਫਲ ਤਿਨਾ ਕਾ ਜਨਮ ਹੈ, ਤਿਨ ਮਾਨੈ ਸਭ ਕੋਏ। ਰਹਾਉ। ਹਉਮੈ ਮੇਰਾ ਜਾਤ ਹੈ, ਅਤ ਕ੍ਰੋਧ ਅਭਿਮਾਨ। ਸ਼ਬਦ ਮਰੈ ਤਾਂ ਜਾਤ ਜਾਏ, ਜੋਤੀ ਜੋਤ ਮਿਲੈ ਭਗਵਾਨ। ਪੂਰਾ ਸਤਿਗੁਰ ਭੇਟਿਆ, ਸਫਲ ਜਨਮ ਹਮਾਰਾ। ਨਾਮ ਨਵੈ ਨਿਧ ਪਾਇਆ, ਭਰੇ ਅਖੁੱਟ ਭੰਡਾਰਾ। ਆਵੇਂ ਇਸ ਰਾਸੀ ਕੇ ਵਾਪਾਰੀਏ, ਜਿਨਾ ਨਾਮ ਪਿਆਰਾ। ਗੁਰਮੁਖ ਹੋਵੈ ਸੋ ਧਨ ਪਾਏ, ਤਿਨਾ ਅੰਤਰ ਸ਼ਬਦ ਵਿਚਾਰਾ। ਭਗਤੀ ਸਾਰ ਨ ਜਾਣਨੀ, ਮਨਮੁਖ ਅਹੰਕਾਰੀ। ਧੁਰੋਂ ਆਪ ਖੁਆਇਨ, ਜੂਐ ਬਾਜ਼ੀ ਹਾਰੀ। ਬਿਨ ਪਿਆਰੈ ਭਗਤ ਨਾ ਹੋਵਈ, ਨਾ ਸੁਖ ਹੋਏ ਸ਼ਰੀਰ। ਪ੍ਰੇਮ ਪਦਾਰਥ ਪਾਈਐ, ਗੁਰ ਭਗਤੀ ਮਨ ਥੀਰ। ਜਿਸਨੂੰ ਭਗਤ ਕਰਾਏ ਸੋ ਕਰੇ ਗੁਰ ਸ਼ਬਦ ਵਿਚਾਰ। ਹਿਰਦੈ ਏਕੋ ਨਾ ਵਸੈ, ਹਉਮੈ ਦੁਬਿਧਾ ਮਾਰ। ਭਗਤਾਂ ਕੀ ਜਤ ਪਤ ਏਕੋ ਨਾਮ ਹੈ, ਆਪੇ ਲੈ ਸਵਾਰ। ਸਦਾ ਸ਼ਰਣਾਈ ਤਿਸ ਕੀ, ਜਿਉ ਭਾਵੈ ਤਿਉ ਕਾਰਜ ਸਾਰ। ਭਗਤ ਨਿਰਾਲੀ ਅੱਲਾਹ ਦੀ, ਜਾਪੈ ਗੁਰ ਵਿਚਾਰ। ਨਾਨਕ ਨਾਮ ਹਿਰਦੈ ਵਸੈ, ਭੈ ਭਗਤੀ ਨਾਮ ਸਵਾਰ। ਆਸਾ ਮਹਿਲਾ ਤੀਜਾ। ਅਨਰਸ ਮੈਂ ਭੁਲਾਇਆ, ਬਿਨ ਨਾਮੈ ਦੁਖ ਪਾਏ। ਸਤਿਗੁਰ ਪੁਰਖ ਨਾ ਭੇਟਿਓ, ਜੇ ਸੱਚੀ ਬੂਝ ਬੁਝਾਏ। ਏ ਮਨ ਮੇਰੇ ਬਾਵਲੇ, ਹਰ ਰਸ ਚਖ ਸਾਦ ਪਾਏ। ਅਨਰਸ ਲਾਗਾ ਤੂੰ ਫਿਰੈ, ਬਿਰਥਾ ਜਨਮ ਗਵਾਏ। ਰਹਾਉ। ਇਸ ਜੁਗ ਮੈਂ ਗੁਰਮੁਖ ਨਿਰਮਲੇ, ਸਚ ਨਾਮ ਰਹੈ ਲਿਵ ਲਾਏ। ਵਿਣ ਕਰਮਾ ਕਿਛ ਪਾਈਐ ਨਹੀਂ, ਕਿਆ ਕਰ ਕਹਿਆ ਜਾਏ। ਆਪ ਪਛਾਣੈ ਸ਼ਬਦ ਮਰੈ, ਮਨੋ ਤਜ ਵਿਕਾਰ। ਗੁਰ ਸ਼ਰਣਾਈ ਭਜ ਪੈ, ਬਖਸ਼ੇ ਬਖਸ਼ਣ ਹਾਰ। ਬਿਨ ਨਾਮੈ ਸੁਖ ਨਾ ਪਾਈਐ, ਨਾ ਦੁਖ ਵਿੱਚੋਂ ਜਾਏ। ਇਹ ਜਗ ਮਾਇਆ ਮੋਹ ਵਿਆਪਿਆ, ਦੂਜੈ ਭਰਮ ਭੁਲਾਏ। ਦੁਹਾਗਣੀ ਪਿਰ ਕੀ ਸਾਰ ਨਾ ਜਾਣਈ, ਕਿਆ ਕਰ ਕਰੇ ਸ਼ਿੰਗਾਰ। ਅਨ ਦਿਨ ਸਦਾ ਜਲਦੀਆਂ ਫਿਰੈ, ਸੇਜੈ ਰਵੈ ਨਾ ਪਥਾਰ। ਸੁਹਾਗਣੀ ਮਹਿਲ ਪਾਇਆ, ਵਿੱਚੋਂ ਆਪ ਗਵਾਏ। ਗੁਰ ਸ਼ਬਦੀ ਸ਼ਿੰਗਾਰੀਆਂ, ਆਪਣੇ ਸ਼ੈਲੀਆਂ ਮਿਲਾਏ। ਮਰਣਾ ਮਨੋ ਵਿਸਾਰਿਆ, ਮਾਇਆ ਮੋਹ ਗੁਬਾਰ। ਮਨਮੁਖ ਮਰ ਮਰ ਜੰਮੈ ਭੀ ਮਰੈ, ਜਮਦਰ ਹੋਏ ਖੁਆਰ। ਆਪ ਮਿਲਾਇਨ ਸੇ ਮਿਲੇ, ਗੁਰ ਸ਼ਬਦ ਵਿਚਾਰ। ਨਾਨਕ ਨਾਮ ਸਮਾਣੇ ਮੁਖ ਉਜਲੇ, ਤਿਤ ਸੱਚੈ ਦਰਬਾਰ। ਆਸਾ ਮਹਿਲਾ ਪੰਜਵਾਂ ਅਸ਼ਟਪਦੀਆਂ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਪੰਚ ਮਨਾਏ ਪੰਚ ਰੁਸਾਏ, ਪੰਚ ਵਸਾਏ ਪੰਚ ਗਵਾਏ। ਇਨ ਬਿਧ ਨਗਰ ਉਠਾ ਮੇਰੇ ਭਾਈ, ਦੁਰਤ ਗਿਆ ਗੁਰ ਗਿਆਨ ਦ੍ਰਿੜਾਈ। ਰਹਾਉ। ਸਾਚ ਧਰਮ ਕੀ ਕਰ ਦੀਨੀ ਵਾਰ, ਫਰਹਿ ਮੋਹਕਮ ਗੁਰ ਗਿਆਨ ਵਿਚਾਰ। ਨਾਮ ਖੇਤੀ ਬੀਜੋ ਭਾਈ ਮੀਤ, ਸੌਦਾ ਕਰੋ ਗੁਰ ਸੇਵੋ ਨੀਤ। ਸ਼ਾਂਤ ਸਹਿਜ ਸੁਖ ਕੇ ਸਭ ਹਾਟ, ਸ਼ਾਹ ਵਾਪਾਰੀ ਏਕੈ ਥਾਟ। ਜੇ ਜੀਆ ਡੰਨ ਕੋ ਲੈ ਨਾ ਜਗਾਤ, ਸਤਿਗੁਰ ਕਰ ਦੀਨੀ ਧੁਰ ਕੀ ਛਾਪ। ਵਖਰ ਨਾਮ ਲੱਦ ਖੇਪ ਚਲਾਵੋ, ਲੈ ਲਾਹਾ ਗੁਰਮੁਖ ਘਰ ਆਵੋ। ਸਤਿਗੁਰ ਸ਼ਾਹ ਸਿੱਖ ਵਣਜਾਰੇ, ਪੂੰਜੀ ਨਾਮ ਲੇਖਾ ਸਾਚ ਸੰਭਾਰੇ। ਸੋ ਵਸੈ ਇਤ ਘਰ ਜਿਸ ਗੁਰ ਪੂਰਾ ਸੇਵ, ਅਬਿਚਲ ਨਗਰੀ ਨਾਨਕ ਦੇਵ। ਆਸਾਵਰੀ ਮਹਿਲਾ ਪੰਜਵਾਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮੇਰੇ ਮਨ ਹਰ ਸਿਉ ਲਾਗੀ ਪ੍ਰੀਤ, ਸਾਧ ਸੰਗ ਹਰ ਹਰ ਜਪਤ ਨਿਰਮਲ ਸਾਚੀ ਰੀਤ। ਰਹਾਉ। ਦਰਸ਼ਨ ਕੀ ਪਿਆਸ ਘਣੀ, ਚਿਤਵਤ ਅਨਿਕ ਪ੍ਰਕਾਰ। ਕਰੋ ਅਨੁਗ੍ਰਹ ਪਾਰ ਬ੍ਰਹਮ, ਹਰ ਕਿਰਪਾ ਧਾਰ ਮੁਰਾਰ। ਮਨ ਪਰਦੇਸੀ ਆਇਆ, ਮਿਲਿਓ ਸਾਧ ਕੈ ਸੰਗ। ਜਿਸ ਵਖਰ ਕੋ ਚਾਹਤਾ, ਸੋ ਪਾਇਓ ਨਾਮੈ ਰੰਗ। ਜੇਤੇ ਮਾਇਆ ਰੰਗ ਰਸ, ਬਿਨਸ ਜਾਹਿ ਖਿਨ ਮਾਹਿ। ਭਗਤ ਰਤੇ ਤੇਰੇ ਨਾਮ ਸਿਉ, ਸੁਖ ਭੁੰਚੈ ਸਭ ਠਾਇ। ਸਭ ਜਗ ਚਲਤੋ ਪੇਖੀਐ, ਨਿਹਚਲ ਹਰ ਕੋ ਨਾਉ। ਕਰ ਮਿਤਰਾਈ ਸਾਧ ਸਿਉ, ਨਿਹਚਲ ਪਾਵੈ ਠਾਉ। ਮੀਤ ਸਾਜਨ ਸੁਤ ਬੰਧੁਪਾ, ਕੋ ਹੋਤ ਨਾ ਸਾਥ। ਏਕ ਨਿਵਾਹੂ RAM ਨਾਮ, ਦੀਨਾ ਕਾ ਪ੍ਰਭ ਨਾਥ। ਚਰਨ ਕਮਲ ਬੋਹਿਥ ਭੈ, ਲਗ ਸਾਗਰ ਤਰਿਓ ਤੇਹ। ਭੇਟਿਓ ਪੂਰਾ ਸਤਿਗੁਰੂ, ਸਾਚਾ ਪ੍ਰਭ ਸਿਉ ਨੇਹ। ਸਾਧ ਤੇਰੇ ਕੀ ਜਾਚਨਾ, ਵਿਸਰ ਨ ਸਾਸ ਗਿਰਾਸ। ਜੋ ਤੁਧ ਭਾਵੈ ਸੋ ਭਲਾ, ਤੇਰੇ ਭਾਣੈ ਕਾਰਜ ਰਾਸ।
ਸੁਖ ਸਾਗਰ ਪ੍ਰੀਤਮ ਮਿਲੇ, ਉਪਜੇ ਮਹਾ ਆਨੰਦ। ਕਹੋ ਨਾਨਕ ਸਭ ਦੁਖ ਮਿਟੇ, ਪ੍ਰਭ ਭੇਟੇ ਪਰਮਾਨੰਦ। ਆਸਾ ਮਹਿਲਾ ਪੰਜਵਾਂ। ਬਿਰਹੜੇ ਘਰ ਚੌਥਾ ਸੰਤਾਂ ਕੀ ਜਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਪਾਰ ਬ੍ਰਹਮ ਪ੍ਰਭ ਸਿਮਰਿਐ ਪਿਆਰੇ, ਦਰਸ਼ਨ ਕੋ ਬਲ ਜਾਉ। ਜਿਸ ਸਿਮਰਤ ਦੁਖ ਬਿਸਰੈ ਪਿਆਰੇ, ਸੋ ਕਿਉ ਤਜਣਾ ਜਾਏ। ਇਹ ਤਨ ਵੇਚੀ ਸੰਤ ਭੈ ਪਿਆਰੇ, ਪ੍ਰੀਤਮ ਦੇ ਮਿਲਾਏ। ਸੁਖ ਸ਼ਿੰਗਾਰ ਵਿਖਿਆ ਕੇ ਫੀਕੇ, ਤਜ ਛੋਡੇ ਮੇਰੀ ਮਾਏ। ਕਾਮ ਕ੍ਰੋਧ ਲੋਭ ਤਜ ਗਏ ਪਿਆਰੇ, ਸਤਿਗੁਰ ਚਰਨੀ ਪਾਏ। ਜੋ ਜਨ ਰਾਤੇ ਰਾਮ ਸਿਉ ਪਿਆਰੇ, ਅਨੰਤ ਨਾ ਕਾਹੂ ਜਾਏ। ਹਰ ਰਸ ਜਿਨੀ ਚਾਖਿਆ ਪਿਆਰੇ, ਤ੍ਰਿਪਤ ਰਹਿ ਆਘਾਏ। ਅੰਚਲ ਗਹਿਆ ਸਾਧ ਕਾ, ਨਾਨਕ ਭੈ ਸਾਗਰ ਪਾਰ ਪਰਾਏ। ਜਨਮ ਮਰਨ ਦੁਖ ਕਟਿਐ ਪਿਆਰੇ, ਜਬ ਭੇਟੈ ਹਰ ਰਾਏ। ਸੁੰਦਰ ਸੁਘਰ ਸੁਜਾਨ ਪ੍ਰਭ ਮੇਰਾ, ਜੀਵਨ ਦਰਸ਼ ਦਿਖਾਏ। ਜੋ ਜੀ ਤੁਝ ਤੇ ਵਿਛੁਰੇ ਪਿਆਰੇ, ਜਨਮ ਮਰੈ ਬਿਖ ਖਾਏ। ਜਿਸ ਤੂੰ ਮੇਲੈ ਸੋ ਮਿਲੈ ਪਿਆਰੇ, ਤਿਸ ਕੈ ਲਾਗੋਂ ਪਾਏ। ਜੋ ਸੁਖ ਦਰਸ਼ਨ ਪੇਖ ਤੇ ਪਿਆਰੇ, ਮੁਖ ਤੇ ਕਹਿਣ ਨਾ ਜਾਏ। ਸਾਚੀ ਪ੍ਰੀਤ ਨਾ ਤੁਟਈ ਪਿਆਰੇ, ਜੁਗ ਜੁਗ ਰਹੀ ਸਮਾਏ। ਜੋ ਤੁਧ ਭਾਵੈ ਸੋ ਭਲਾ ਪਿਆਰੇ, ਤੇਰੀ ਅਮਰ ਰਜ਼ਾਏ। ਨਾਨਕ ਰੰਗ ਰਤੇ ਨਾਰਾਇਣ ਪਿਆਰੇ, ਮਾਤੇ ਸਹਿਜ ਸੁਭਾਏ।